ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਅੱਜ ਹਲਕਾ ਫਿਲੌਰ ਦੇ ਸ਼ਹਿਰ ਗੁਰਾਇਆ ਦੇ ਵਪਾਰੀ ਵਰਗ ਨਾਲ ਮੀਟਿੰਗ ਕੀਤੀ ਗਈ, ਜਿਸ ਦੀ ਪ੍ਰਧਾਨਗੀ ਰਿੱਕੀ ਮਨੋਚਾ, ਵਾਈਸ ਪ੍ਰਧਾਨ ਪੰਜਾਬ ਟ੍ਰੇਡ ਵਿੰਗ, ਇੰਦਰਵੰਸ਼ ਚੱਢਾ, ਜ਼ਿਲ੍ਹਾ ਪ੍ਰਧਾਨ ਜਲੰਧਰ ਟ੍ਰੇਡ ਵਿੰਗ ਅਤੇ ਸੁਭਾਸ਼ ਸ਼ਰਮਾ ਜੀ, ਚੇਅਰਮੈਨ ਇੰਪਰੂਵਮੈਂਟ ਟਰੱਸਟ ਕਰਤਾਰਪੁਰ ਦੀ ਅਗਵਾਈ ਵਿੱਚ ਹਲਕਾ ਫਿਲੌਰ ਪ੍ਰਧਾਨ ਪਲਵਿੰਦਰ ਸਿੰਘ ਨੋਰਾ ਟ੍ਰੇਡ ਵਿੰਗ ਅਤੇ ਗੁਰਵਿੰਦਰ ਸਿੰਘ ਨੋਰਾ, ਹਰਮੇਸ਼ ਲਾਲ ਐਮਸੀ, ਅਮਰੀਕ ਸਿੰਘ ਢਿੱਲੋਂ, ਸਤੀਸ਼ ਕੁਮਾਰ ਅਤੇ ਸਮੁੱਚੀ ਟ੍ਰੇਡ ਵਿੰਗ ਟੀਮ ਗੁਰਾਇਆ ਹਾਜ਼ਰ ਸੀ, ਜਿਸ ਵਿੱਚ ਗੁਰਾਇਆ ਸ਼ਹਿਰ ਦੇ ਦੁਕਾਨਦਾਰ ਭਾਈਚਾਰਾ ਨਾਲ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਬਾਰੇ ਜਾਣਕਾਰ ਕਰਵਾਇਆ ਗਿਆ ਅਤੇ ਦੁਕਾਨਦਾਰ ਅਤੇ ਇੰਡਸਟਰੀ ਦੀ ਰੂਪਰੇਖਾ ਨੂੰ ਬਿਹਤਰ ਕਰਨ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਲੋਕ ਸਭਾ ਉਮੀਦਵਾਰ ਪਵਨ ਕੁਮਾਰ ਟੀਨੂ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ। ਵਪਾਰੀ ਵਰਗ ਨੇ ਲੋਕ ਸਭਾ ਜਲੰਧਰ ਦੀ ਸੀਟ ਆਮ ਆਦਮੀ ਪਾਰਟੀ ਦੀ ਝੋਲੀ ਪਾਉਣ ਦਾ ਵਾਅਦਾ ਕੀਤਾ।
ਅਸੀਂ ਅੱਜ ਕਾਲ ਕੀਤਾ ਤਾਂ ਕਿ ਉਸ ਕਿਉਂਕਿ ਸਾਡੀ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਹੈ, ਉਹ ਵਪਾਰੀ ਵਰਗ ਨੂੰ ਨਾਲ ਲੈ ਕੇ ਚੱਲ ਰਹੀ ਹੈ ਤੇ ਹੁਣ ਅੱਜ ਦਾ ਸਮਾਂ ਜਿਹੜਾ ਇਲੈਕਸ਼ਨ ਦਾ ਦੌਰ ਚੱਲ ਰਿਹਾ ਆ, ਸਾਰੀਆਂ ਪਾਰਟੀਆਂ ਆਪਣੇ ਆਪਣੇ ਕੈਂਡੀਡੇਟਸ ਵਾਸਤੇ ਪ੍ਰਚਾਰ ਕਰ ਰਹੀ। ਵਪਾਰੀ ਵਰਗ ਨੂੰ ਨਾਲ ਲੈ ਕੇ, ਉਹਨਾਂ ਦੇ ਸੁਝਾਅ ਨਾਲ ਲੈ ਕੇ, ਉਹਨਾਂ ਦੀਆਂ ਮੁ- ਸੋ ਉਸ ਮੀਟਿੰਗ ਵਾਸਤੇ ਅੱਜ ਸਾਡੇ ਮੰਚ ਤੇ ਸੁਸ਼ੋਭਿਤ ਟ੍ਰੇਡ ਵਿੰਗ ਨੇ ਇੰਪਰੂਵਮੈਂਟ ਟਰਸਟ ਜੋ ਦੇ ਵਿਚਾਰਧਾਵਾਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਵਪਾਰੀ ਵਰਗ ਇੱਕ ਦੂਜੇ ਨੂੰ ਮਿਲਦੇ ਆ, ਸਾਡੀ ਸਰਕਾਰ ਦੇ ਵਿੱਚ ਜੋ ਅੱਛੇ ਕੰਮ ਆ ਹੱਲ ਕਰਵਾਇਆ, ਜਿਹੜੀਆਂ ਕੁਝ ਮੁਸ਼ਕਲਾਂ ਤੁਹਾਨੂੰ ਆਈਆਂ, ਉਹ ਚੀਜ਼ਾਂ ਸਾਡੇ ਪੈਨਲ ਸੂਬੇ ਦੀ ਰੀੜ੍ਹ ਦੀ ਹੱਡੀ ਹੈ, ਜਿਹਦੇ ਜਿੰਨਾ ਵਪਾਰ ਹੁੰਦਾ ਟੈਕਸ ਤੋਂ ਇਕੱਤਰ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਵੰਸ਼ ਸਿੰਘ ਚੱਢਾ, ਜ਼ਿਲ੍ਹਾ ਪ੍ਰਧਾਨ ਟ੍ਰੇਡ ਵਿੰਗ, ਆਮ ਆਦਮੀ ਪਾਰਟੀ। ਅੱਜ ਅਸੀਂ ਫਿਲੌਰ ਹਲਕੇ ਦੇ ਗੁਰਾਇਆ ਸ਼ਹਿਰ 'ਚ ਬਲਵਿੰਦਰ ਸਿੰਘ ਨੋਰਾ ਜੀ ਦੀ ਰਹਿਨੁਮਾਈ ਦੀ, ਜਿਹੜੇ ਕਿ ਸਾਡੇ ਹਲਕਾ ਕੋਆਰਡੀਨੇਟਰ ਹਨ ਟ੍ਰੇਡ ਵਿੰਗ ਦੇ, ਇੱਕ ਬਹੁਤ ਹੀ ਵਧੀਆ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਸਾਰੇ ਇੱਥੇ ਦੇ ਵਪਾਰੀ ਵਰਗ ਉਹਨਾਂ ਨੇ ਆਪਣੀ ਸ਼ਮੂਲੀਅਤ ਕੀਤੀ। ਉਹਨਾਂ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਦੇ ਅਸੀਂ ਵਿਚਾਰ ਸੁਣੇ ਅਤੇ ਆਪਣੇ ਵਿਚਾਰ ਰੱਖੇ। ਮੇਨ ਅਸੀਂ ਏਜੰਡਾ ਸੀਗਾ ਕਿ ਜਿਹੜੀ ਇਲੈਕਸ਼ਨਾਂ ਆ ਰਹੀਆਂ ਪਹਿਲੀ ਜੂਨ ਨੂੰ, ਉਹਦੇ ਵਾਸਤੇ ਅਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਪਰਫਾਰਮੈਂਸ ਰਹੀ ਹੈ ਢਾਈ ਸਾਲ ਦੀ, ਉਹ ਅਸੀਂ ਉਹਨਾਂ ਅੱਗੇ ਰੱਖੀ ਹੈ ਅਤੇ ਰਿਕੁਐਸਟ ਕੀਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਜਿਹੜੀ ਅਸੀਂ ਤੇਰਾਂ ਸੀਟਾਂ ਲੋਕ ਸਭਾ ਦੀ ਪੰਜਾਬ 'ਚ ਜਿੱਤ ਰਹੇ ਹਾਂ, ਉਹ ਅਸੀਂ ਪੰਜਾਬ ਬਣੇਗਾ ਹੀਰੋ ਐਤਕੀ ਤੇਰਾਂ ਜ਼ੀਰੋ ਦਾ ਅਸੀਂ ਉਪਰਾਲਾ ਕਰੀਏ। ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਆਪਣਾ ਵਪਾਰੀ ਵਰਗ, ਉਹਨਾਂ ਦਾ ਅਸੀਂ ਸਾਥ ਲਿੱਤਾ ਹੈ ਔਰ ਵਪਾਰੀ ਵਰਗ ਨੇ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਉਹ ਸਾਡੇ ਇਸ ਜਿਹੜਾ ਉਪਰਾਲਾ ਹੈਗਾ ਤੇਰਾਂ ਜ਼ੀਰੋ ਦਾ, ਉਹ ਪੂਰਾ ਉਹਨੂੰ ਸਪੋਰਟ ਕਰਨਗੇ। ਮੈਂ ਧੰਨਵਾਦੀ ਹਾਂ ਪਲਵਿੰਦਰ ਸਿੰਘ ਨੋਰਾ ਜੀ, ਨੋਰਾ ਬ੍ਰਦਰਸ ਦਾ, ਜਿਨ੍ਹਾਂ ਨੇ ਮੀਟਿੰਗ ਰੱਖੀ ਹੈ।
ਔਰ ਅਸੀਂ ਸਾਰੇ ਵਪਾਰੀ ਵਰਗ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਜੋ ਸਾਡੀ ਇੱਥੇ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਹੈ, ਸਪੋਰਟ ਦੇਣ ਦੀ ਪੂਰੀ ਕੋ- ਕੋਸ਼ਿਸ਼ ਕੀਤੀ ਹੈ। ਸਾਡੇ ਜਿਹੜੇ ਕੈਂਡੀਡੇਟ ਹੈਗੇ ਹੈ, ਸ਼੍ਰੀ ਪਵਨ ਕੁਮਾਰ ਟੀਨੂ ਜੀ, ਉਹ ਪਹਿਲੀ ਜੂਨ ਜਿਹੜੀ ਇਲੈਕਸ਼ਨਾਂ ਹੋ ਰਹੀਆਂ, ਉਹ ਜਿੱਤ ਕੇ ਆ ਰਹੇ ਹਨ। ਇਹ ਸੀਟ ਜਲੰਧਰ ਦੀ ਆਮ ਆਦਮੀ ਪਾਰਟੀ ਦੇ ਹੱਕ 'ਚ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ।
ਨਮਸਕਾਰ ਜੀ ਸਾਰਿਆਂ ਨੂੰ। ਅੱਜ ਅਸੀਂ ਪਲਵਿੰਦਰ ਸਿੰਘ ਜੀ, ਜਿਹੜੇ ਕਿ ਸਾਡੇ ਟ੍ਰੇਡ ਵਿੰਗ ਦੇ ਕੋਆਰਡੀਨੇਟਰ ਨੇ ਫਿਲੌਰ ਦੇ, ਉਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਹਾਂ। ਉਹਨਾਂ ਦੇ ਉਪਰਾਲੇ ਨਾਲ ਇੱਕ ਬੜੀ ਵਧੀਆ ਟ੍ਰੇਡ ਵਿੰਗ ਦੀ ਮੀਟਿੰਗ ਹੈ ਮਾਰਕੀਟ ਦੇ ਵਿੱਚ ਕੀਤੀ ਆਪਾਂ। ਇਹ ਵਪਾਰੀਆਂ ਨਾਲ ਅੱਗੇ ਵੀ ਅਸੀਂ ਰੂਬਰੂ ਹੋਏ ਹਾਂ। ਇਹਨਾਂ ਨੇ ਅੱਗੇ ਸਾਨੂੰ ਪੁਰਜ਼ੋਰ ਸਪੋਰਟ ਕਰਕੇ ਇੱਕ ਸਾਲ ਪਹਿਲੇ ਜਿਹੜੀ ਜਿਮਨੀ ਚੋਣ ਹੋਈ ਸੀ, ਸੱਤ ਹਜ਼ਾਰ ਲੀਡ ਤੋਂ ਸਾਨੂੰ ਜਿਤਾਇਆ ਸੀ ਫਿਲੌਰ ਤੋਂ। ਸੋ ਐਤਕੀ ਵੀ ਸਾਰਿਆਂ ਦਾ ਸਪੋਰਟ, ਬੜੇ ਲੋਕ ਨਵੀਂ ਜੁਆਇਨਿੰਗਸ ਕਰਵਾ ਰਹੇ ਨੇ, ਜਿਹੜੇ ਇੱਥੇ ਹਲਕਾ ਇੰਚਾਰਜ ਨੇ ਸਾਡੇ ਇੱਥੇ ਪ੍ਰੇਮ ਕੁਮਾਰ ਜੀ। ਸੋ ਆਪਾਂ ਜਿਹੜਾ ਸਾਰੇ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਐਤਕੀ ਜਿਹੜਾ ਤੇਰਾਂ ਜ਼ੀਰੋ ਦਾ ਟਾਰਗੇਟ ਹੈ, ਅਸੀਂ ਬੜਾ ਜਲਦੀ ਅਚੀਵ ਕਰਾਂਗੇ। ਜਿਹੜੇ ਮਾਨ ਸਾਹਿਬ ਦੇ ਕੰਮ ਨੇ, ਭਾਵੇਂ ਉਹ ਬਿਜਲੀ ਦੇ ਬਿੱਲ ਹੋਣ, ਭਾਵੇਂ ਸਕੂਲ ਆਫ ਐਮੀਨੈਂਸ ਹੋਣ, ਭਾਵੇਂ ਮੁਹੱਲਾ ਕਲੀਨਿਕ ਹੋਣ, ਲੋਕੀ ਉਹ ਤੋਂ ਬਹੁਤ ਜ਼ਿਆਦਾ ਸੈਟੀਸਫਾਈਡ ਨੇ। ਸੋ ਉਹਨਾਂ ਦੀਆਂ ਬਾਹਾਂ ਮਜ਼ਬੂਤ ਕਰਨਾ ਚਾਹੁੰਦੇ ਨੇ। ਸੋ ਉਹ।
ਮੈਂ ਸੁਭਾਸ਼ ਸ਼ਰਮਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਕਰਤਾਰਪੁਰ ਤੇ joint secretary state trade wing ਦਾ। ਮੈਂ- ਅਸੀਂ ਅੱਜ ਇੱਥੇ ਆਪਣੀ ਪੂਰੀ ਟੀਮ ਦੇ ਨਾਲ, ਟ੍ਰੇਡ ਵਿੰਗ ਦੇ ਨਾਲ ਅਸੀਂ ਗੁਰਾਇਆ ਸ਼ਹਿਰ ਦੇ ਵਿੱਚ ਆਏ ਹੈਗੇ ਆ ਮੀਟਿੰਗ ਕਰਨ ਵਾਸਤੇ, ਤੇ ਨਾਲ ਹੀ ਅਸੀਂ ਵਪਾਰੀ ਵਰਗ ਨੂੰ ਸਾਰਿਆਂ ਨੂੰ ਬੇਨਤੀ ਕਰਨ ਆਏ ਹਾਂ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕੀਤੇ ਜਾਣ ਇੱਕ ਇੱਕ ਵੋਟ ਪਾ ਕੇ। ਭਗਵੰਤ ਮਾਨ ਸਾਹਿਬ ਦੇ ਹੱਥ ਤਾਂ ਹੀ ਮਜ਼ਬੂਤ ਹੋਣਗੇ, ਜਿਸ ਤਰ੍ਹਾਂ ਅਸੀਂ ਪਹਿਲਾਂ ਬਾਨਵੇਂ ਸੀਟਾਂ ਉਹਨਾਂ ਨੂੰ ਜਿੱਤ ਕੇ ਦਿੱਤੀਆਂ, ਉਸੇ ਤਰ੍ਹਾਂ ਹੀ ਹੁਣ ਅਸੀਂ ਤੇਰਾਂ ਜ਼ੀਰੋ ਇਹਨਾਂ ਨੂੰ ਜਿੱਤ ਕੇ ਦਈਏ, ਤਾਂ ਕਿ ਵਿਧਾਨ ਸਭਾ ਦੇ ਵਿੱਚ ਤਾਂ ਸਾਡਾ ਬਹੁਮਤ ਹੈਗਾ ਹੀ ਹੈਗਾ ਤੇ ਪਾਰਲੀਮੈਂਟ 'ਚ ਵੀ ਸਾਡੀ ਆਵਾਜ਼ ਗੂੰਜਣੀ ਚਾਹੀਦੀ ਹੈ ਆਮ ਆਦਮੀ ਪਾਰਟੀ ਦੀ। ਤੁਹਾਨੂੰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਜੇ ਸਾਡੇ ਮੈਕਸਿਮਮ ਐਮਪੀ ਵਿਧਾਨ ਪਾਰਲੀਮੈਂਟ ਦੇ ਵਿੱਚ ਜਾਂਦੇ ਹੈ ਤੇ ਗੁਰਾਇਆ ਸ਼ਹਿਰ ਦਾ ਅਸੀਂ ਕਾਫੀ ਵਿਕਾਸ ਕਰਾਵਾਂਗੇ। ਜਿਹੜੇ ਜਿਹੜੀਆਂ ਇੱਥੇ ਦਿੱਕਤਾਂ ਹੈਗੀਆਂ, ਇੰਡਸਟਰੀ ਪਹਿਲਾਂ ਬਹੁਤ ਹੁੰਦੀ ਸੀ, ਅੱਜ ਕੱਲ੍ਹ ਇੰਡਸਟਰੀ ਬਹੁਤ ਘੱਟ ਗਈ ਹੈ, ਮਾਈਗ੍ਰੇਟ ਹੋ ਗਈ ਹੈ ਇੱਥੋਂ। ਐਸੇ ਤਰ੍ਹਾਂ ਬੈਰਿੰਗ ਦੀ ਇੰਡਸਟਰੀ ਸੀ, ਟੋਕੇ ਦੀ ਇੰਡਸਟਰੀ ਸੀਗੀ, ਉਹ ਕਾਫੀ ਘੱਟ ਗਿਆ ਕੰਮ। ਅਦਰਵਾਈਜ਼ ਗੁਰਾਇਆਂ ਦਾ ਪੂਰਾ ਨਾਮ ਹੁੰਦਾ ਸੀ ਆਲ ਓਵਰ ਇੰਡੀਆ ਦੇ ਵਿੱਚ ਇਹਨਾਂ ਆਈਟਮਾਂ ਦੇ ਵਿੱਚ। ਤੇ ਯਕੀਨ ਦਵਾਉਂਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਆਵਾਜ਼ ਸਾਡੀ ਗੂੰਜੂਗੀ, ਉੱਥੋਂ ਫੰਡ ਅਸੀਂ ਲੈ ਕੇ ਆਵਾਂਗੇ ਤੇ ਗੁਰਾਇਆ ਫਿਲੌਰ ਸ਼ਹਿਰ ਦੇ ਵਿੱਚ ਅਸੀਂ ਆਪਣਾ ਮੈਕਸਿਮਮ ਫੰਡ ਲਗਾ ਕੇ ਲੋਕਾਂ ਨੂੰ ਬਹੁਤ ਵੱਡੀ ਅਸੀਂ ਰਾਹਤ ਦੇਵਾਂਗੇ। ਬੇਨਤੀ ਫੇਰ ਇੱਕ ਵਾਰ ਇਹੀ ਹੈ ਕਿ ਇਹ ਕੰਮ ਅਸੀਂ ਤਾਂ ਹੀ ਪੋਸੀਬਲ ਹੈ ਜੇ ਅਸੀਂ ਕਰਨ ਜੋਗੇ ਹੋਵਾਂਗੇ। ਕਰਨ ਜੋਗੇ ਅਸੀਂ ਤਾਂ ਹੋਵਾਂਗੇ ਜੇ ਤੁਹਾਡੀਆਂ ਵੋਟਾਂ ਸਾਡੇ ਕੈਂਡੀਡੇਟ ਨੂੰ ਪੈਣਗੀਆਂ, ਸਾਡਾ ਕੈਂਡੀਡੇਟ ਦੀ ਆਵਾਜ਼ ਫਿਰ ਪਾਰਲੀਮੈਂਟ 'ਚ ਗੂੰਜੂਗੀ। ਤੁਹਾਡਾ ਸਾਰਿਆਂ ਦਾ ਇੱਥੇ ਆਉਣ 'ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਇੱਕ ਇੱਕ ਵੋਟ ਆਪਣੀ ਤਾਂ ਪਾਣੀ ਪਾਣੀ ਹੈਗੀ ਹੈ, ਨਾਲ ਆਪਣੇ ਜਿੰਨੇ ਵੀ ਯਾਰ ਦੋਸਤ, ਸੱਜਣ ਮਿੱਤਰ, ਭੈਣ ਭਰਾ, ਰਿਸ਼ਤੇਦਾਰ ਸਾਰਿਆਂ ਨੂੰ ਅਪੀਲ ਕਰਨੀ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇੱਕ ਇੱਕ ਵੋਟ ਪਾਈ ਜਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਗੁਰਵਿੰਦਰ ਸਿੰਘ ਨੌਰਾ, ਆਮ ਆਦਮੀ ਪਾਰਟੀ ਗੁਰਾਇਆ। ਅੱਜ ਸਾਡੇ ਟ੍ਰੇਡ ਵਿੰਗ ਦੇ ਅਹੁਦੇਦਾਰ ਸਾਹਿਬਾਨ, ਸਾਡੇ ਚੱਡਾ ਸਾਹਿਬ, ਸਾਡੇ ਵਿੱਕੀ ਭਾਜੀ, ਸਾਡੇ ਸ਼ਰਮਾ ਸਾਹਿਬ, ਚੇਅਰਮੈਨ ਸਾਹਿਬ, ਸਾਡੇ ਇੱਥੇ ਟ੍ਰੇਡ ਵਿੰਗ ਵਿੱਚ ਉਹਨਾਂ ਨੇ ਮੀਟਿੰਗ ਲਈ। ਸਾਡੇ ਵਪਾਰੀ ਮੰਡਲ ਦੇ ਸਾਰੇ ਸਤਿਕਾਰਯੋਗ ਦੁਕਾਨਦਾਰ ਭਾਈਚਾਰਾ ਤੇ ਸਾਰੇ ਸਤਿਕਾਰਯੋਗ ਮੈਂਬਰ ਇੱਥੇ ਪਹੁੰਚੇ। ਉਹਨਾਂ ਦਾ ਪਹਿਲਾਂ ਤਾਂ ਜੀ ਆਇਆਂ ਨੂੰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਮੰਗਾਂ ਆ ਆਪਣੇ ਦੁਕਾਨਦਾਰ ਭਾਈਚਾਰੇ ਦੀਆਂ, ਅਸੀਂ ਉਹਨਾਂ ਦੇ ਅੱਗੇ ਰੱਖੀਆਂ। ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਅਸੀਂ ਇਸ ਨੂੰ ਜਲਦ ਹੱਲ ਕਰਾਂਗੇ। ਨਾਲ ਦੀ ਨਾਲ ਮੈਂ ਹੁਣ ਗੁਰਾਇਆ ਵਾਸੀਆਂ ਤੇ ਜਲੰਧਰ ਲੋਕ ਸਭਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਆਪਣਾ ਇੱਕ ਇੱਕ ਕੀਮਤੀ ਵੋਟ ਪਵਨ ਕੁਮਾਰ ਟੀਨੂ ਜੀ ਦੇ ਹੱਕ ਵਿੱਚ ਪਾ ਕੇ ਉਹਨਾਂ ਦੇ ਹੱਥ ਮਜ਼ਬੂਤ ਕਰੋ, ਤਾਂ ਜੋ ਲੋਕ ਸਭਾ ਵਿੱਚ ਜਾ ਕੇ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕਣ। ਧੰਨਵਾਦ ਜੀ।